ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਚਲਾਏ ਗਏ ਆਪਰੇਸ਼ਨ ਤਹਿਤ ANTF border range Amritsar ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਪੁਲਿਸ ਨੇ ਭਾਰੀ ਮਾਤਰਾ ਵਿੱਚ ਹੈਰੋਇਨ ਸਮੇਤ ਹਥਿਆਰਾਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਹੈਰੋਇਨ ਦੀ ਇਹ ਸਾਰੀ ਖੇਪ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਮੰਗਵਾ ਕੇ ਸਪਲਾਈ ਕਰਦਾ ਸੀ ਅਤੇ ਪਿਛਲੇ 6 ਮਹੀਨਿਆਂ ਤੋਂ ਇਹ ਵਿਅਕਤੀ ਨਸ਼ਾ ਵੇਚਣ ਦੇ ਵਿੱਚ ਕਾਫੀ ਐਕਟਿਵ ਸੀ। ਉਹਨਾਂ ਨੇ ਦੱਸਿਆ ਕਿ ਇਸ ਦੇ ਉੱਪਰ ਪਹਿਲਾਂ ਵੀ ਵੱਖ ਵੱਖ ਥਾਣਿਆਂ ਵਿੱਚ ਮਾਮਲੇ ਦਰਜ ਹਨ।
ਪੰਜਾਬ ਸਰਕਾਰ, Punjab Police, Anti Narcotics Task Force ਵੱਲੋਂ ਜੋ ਸਾਡਾ ਨਸ਼ਿਆਂ ਦੇ ਵਿਰੁੱਧ ਅਭਿਆਨ ਚੱਲ ਰਿਹਾ, ਉਸੇ ਅਭਿਆਨ ਦੇ ਵਿੱਚ ਸਾਨੂੰ ਇੱਕ ਹੋਰ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਕੱਲ੍ਹ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਰੇਂਜ ਦੀ ਟੀਮ ਜੋ ਤਰਨਤਾਰਨ ਦੇ ਏਰੀਏ ਦੇ ਵਿੱਚ ਆਪਣੇ ਐਕਸ਼ਨ ਤੇ ਸੀ, ਜਿਸ ਦੀ ਅਗਵਾਈ ਡੀਐਸਪੀ ਰਵੀ ਸ਼ੇਰ ਜੀ ਕਰ ਰਹੇ ਸੀ। ਸੋ ਪਿੰਡ ਸੁਰ ਸਿੰਘ ਭਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ, ਜਿਸ ਦਾ ਨਾਮ ਜੋਬਨ ਜੀਤ ਸਿੰਘ ਉਰਫ ਜੋਬਨ, ਪੁੱਤਰ ਮੁਖਤਿਆਰ ਸਿੰਘ, ਪਿੰਡ ਕੋਟਲੀ ਸੁਰ ਸਿੰਘ, ਥਾਣਾ ਭਿੱਖੀਵਿੰਡ। ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸ ਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ, ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ, 25 ਰੌਂਦ 32 ਬੋਰ, 12 ਰੌਂਦ 12 12 ਬੋਰ, ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ, ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਵੇਇੰਗ ਕਰਦੇ ਸੀ, ਵੇਟ ਕਰਦੇ ਸੀ। ਸੋ ਇਹ ਦੋਸ਼ੀ ਜੋ ਇਹਦੀ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ। ਸੋ ਇਹਦੇ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਣੀ, ਉਹ ANTF ਦੇ ਲਈ ਇੱਕ ਸਾਡੀ ਇੱਕ ਵੱਡੀ ਸਫਲਤਾ ਹੈ।
ਪਤਾ ਲੱਗਾ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਅੱਗੇ ਜਿਹੜੀ ਦੇਣ ਜਾਣੀ ਸੀ?
ਹਾਂਜੀ, ਇਹਦੀ ਅਜੇ ਪੁੱਛਗਿੱਛ ਜਾਰੀ ਹੈ। ਅਜੇ ਅੱਜ ਇਹਨੂੰ ਮਾਣਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ, ਸੈਕਿੰਡ ਡੇ ਹੈ। ਇਹਦੀ ਪੁੱਛਗਿੱਛ ਤੋਂ ਅਗਲੀ ਜਿਹੜੇ ਇਹਦੇ ਸਾਥੀ ਨੇ, ਜਿਹੜੇ ਪਿਛਲੇ ਲਿੰਕ ਨੇ ਜਾਂ ਅੱਗੇ ਕਿਹਨਾਂ ਨੂੰ ਸੇਲ ਕਰਦਾ ਸੀ, ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਵਾਚਿਆ ਜਾਏਗਾ।
ਇੰਨੀ ਵੱਡੀ ਮਾਤਰਾ ਦੇ ਵਿੱਚ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਹੀ ਆਉਂਦੀ ਹੈ, ਉਸ ਦੇ ਨਾਲ ਵੀ ਲਿੰਕ ਹੋ ਸਕਦੇ ਆ, ਕਿਉਂਕਿ ਇਹ ਵੀ ਬਾਰਡਰ ਏਰੀਆ ਦਾ ਰਹਿਣ ਵਾਲਾ।
ਬਿਲਕੁਲ ਜੀ, ਇਸ ਗੱਲ ਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ। ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਜਿਹੜੀ ਆ ਉਹ ਸਪਲਾਈ ਹੋ ਰਹੀ ਹੈ। ਸੋ ਜਿਸ ਰੂਪ 'ਚ ਇਹ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਹੀਂ ਕਨਸਾਈਨਮੈਂਟ ਆਈ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਜੀ?
ਵੈਪਨਸ ਜਿਹੜੇ ਨੇ, ਵੈਪਨਸ ਦਾ ਇਹ ਕਿਸ ਕੰਮ ਲਈ ਰੱਖਦਾ ਸੀਗਾ ਇਹ ਹਾਈ?
ਵੈਪਨ, ਜਿਸ ਤਰ੍ਹਾਂ ਕਿ ਇਹਦੀ ਪ੍ਰੀਵੀਅਸ ਹਿਸਟਰੀ ਹੈ, ਇਹਦੇ ਤੇ ਪਹਿਲਾਂ ਵੀ ਇੱਕ ਥਾਣਾ ਭਿੱਖੀਵਿੰਡ ਦੇ ਵਿੱਚ 2024 ਦੇ ਵਿੱਚ ਤੇ ਕੇਸ ਰਜਿਸਟਰ ਹੋਇਆ, ਜਿਹਦੇ ਵਿੱਚ ਲੜਾਈ ਝਗੜੇ ਦਾ ਕੇਸ 326, 325 ਦੀਆਂ ਧਾਰਾਵਾਂ ਲੱਗੀਆਂ, ਨਾਲ ਆਰਮਜ਼ ਐਕਟ ਦੀ ਧਾਰਾ ਲੱਗੀ ਹੈ। ਉਸ ਦੇ ਵਿੱਚ ਇਹ ਵਾਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ। ਸੋ ਅਜੇ ਪੀਓ ਨਹੀਂ ਸੀ ਹੈਗਾ, ਅਜੇ ਜਸਟ ਵਾਂਟਡ ਹੈ, ਅਰੈਸਟ ਪੈਂਡਿੰਗ ਸੀ ਇਹਦੀ।
ਪੀਓ ਸੀਗਾ ਸਰ ਉਸ ਕੇਸ ਦਾ?
ਨਾਲ ਹੀ ਇਹ ਜਿਹੜਾ ਇਹਦੇ ਕੋਲ ਦੋ ਵੈਪਨ ਮਿਲੇ ਨੇ, ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕੰਸਾਈਨਮੈਂਟ ਦੇ ਨਾਲ ਹੀ ਇਹਨੂੰ ਰਿਸੀਵ ਹੋਏ ਜਾਂ ਅਗਲਾ ਕੋਈ ਹੋਰ ਇਹਦਾ ਲਿੰਕ ਹੈ। ਸੋ ਇਹਦੀ ਹਿਸਟਰੀ ਜਿਹੜੀ ਆ, ਉਹ ਲੜਾਈ ਝਗੜਾ ਤੇ ਲੁੱਟਾਂ ਖੋਹਾਂ ਦੀ ਹਿਸਟਰੀ ਜਿਹੜੀ ਉਹ ਹੈ।
ਪੈਸੇ
ਮੋਬਾਈਲ ਫੋਨ ਜਿਹੜਾ ਮਿਲਿਆ, ਉਸ ਤੋਂ ਕੁਝ ਪਤਾ ਲੱਗ ਸਕਿਆ ਕੋਈ ਮੋਬਾਈਲ ਨੰਬਰ, ਪਾਕਿਸਤਾਨ ਦੇ ਕੋਈ ਲਿੰਕਸ?
ਮੋਬਾਈਲ ਫੋਨ ਦੀ ਜੀ, ਇਹ ਚੀਜ਼ ਮੋਬਾਈਲ ਇਹਦਾ ਕਬਜ਼ੇ 'ਚ ਲਿਆ ਗਿਆ, ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ। ਉਹ ਤੋਂ ਅਗਲੀ ਗੱਲ ਜੋ ਗੱਲ ਆਵੇਗੀ, ਉਸ ਅਕੋਰਡਿੰਗ ਅਗਲੀ ਤਫਤੀਸ਼ ਹੋਏਗੀ।
ਪੇਮੈਂਟ ਸਰ ਕਿਸ ਤਰ੍ਹਾਂ ਕਰਦਾ ਸੀ ਪਾਕਿਸਤਾਨ ਦੇ, ਜਾਂ ਉਸ ਦਾ ਕੋਈ ਲੱਗਾ ਪਤਾ, ਕੋਈ ਹਵਾਲਾ ਨੈਟਵਰਕ ਦੇ ਥਰੂ ਯੂਜ਼ ਕਰਦਾ?
ਜੀ, ਅਜੇ ਇਸ ਚੀਜ਼ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਦੀ ਪੁੱਛਗਿੱਛ ਦੇ ਰਾਹੀਂ ਤੇ ਫਰਦਰ ਟੈਕਨੀਕਲ ਚੀਜ਼ਾਂ ਨਾਲ ਕਿ ਇਹਦੇ ਡਾਇਰੈਕਟ ਲਿੰਕ ਨੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹਨ।
ਸਿਰਫ ਜਿਹੜਾ ਇਲੈਕਟ੍ਰੋਨਿਕ ਕੰਡਾ ਮਿਲਿਆ, ਲੱਗਦਾ ਉਸ ਤੋਂ ਵੀ ਇਹ ਥੋੜੀ ਥੋੜੀ ਮਾਤਰਾ ਦੇ ਵਿੱਚ ਅੱਗੇ ਅੱਗੇ ਸੇਲ ਕਰਦਾ ਸੀ?
ਜੀ, ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਉਹਨੇ ਰਿਵੀਲ ਕੀਤੀਆਂ ਨੇ, ਜਿਹੜੀਆਂ ਤਫਤੀਸ਼ ਦੇ ਵਿੱਚ ਲੈ ਆਂਦੀਆਂ ਗਈਆਂ।
ਸਰ, ਏਜ ਕੀ ਹੈ ਇਹਦੀ ਔਰ ਕਿੰਨੇ
ਇਹਦੀ ਏਜ 21 ਸਾਲ ਹੈ। ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜ੍ਹੀ ਜਿਹੀ ਜ਼ਮੀਨ ਹੈ, 3-4 ਕਨਾਲ ਜ਼ਮੀਨ ਹੈ ਇਹਦੀ। ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਰਿਹਾ। ਇਸ ਟਾਈਮ ਜਿਹੜਾ ਇਹ ਡਰੱਗ ਦਾ ਧੰਦਾ ਕਰਨ ਲੱਗ ਪਿਆ, ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁੱਛਗਿੱਛ ਦੇ ਤੋਂ ਸਾਹਮਣੇ ਆਇਆ ਕਿ ਇੱਕ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਰ।
ਸਰ, ਹੁਣ ਕਿੰਨੇ ਵਿਅਕਤੀ ਨੇ ਟੋਟਲ?
ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਹੈ, ਇਹ ਜੋ ਇਹਦੀ ਜੋ ਜਿਸ ਪਾਸੋਂ ਸਾਰੀ ਰਿਕਵਰੀ ਹੋਈ ਆ। ਇਹਦੀ ਜਿਹੜੀ ਪੁੱਛਗਿੱਛ ਜਿਹੜੀ ਆ, ਉਹ ਮੁਕੱਦਮੇ ਦੇ ਵਿੱਚ ਚੱਲ ਰਹੀ ਆ। ਅਗਲੀ ਜਿਹੜੀ ਕੋਈ ਗੱਲ ਦੱਸੇਗਾ, ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏਗਾ।
18 ਕਿਲੋ ਵਾਲੇ ਸਰ ਜਿਹੜੇ ਹੁਣ 18 ਕਿਲੋ ਵਾਲੇ ਕੋਈ ਹੋਰ ਅੱਗੇ ਅਰੈਸਟ ਹੋਈ ਜਾਂ ਉਸ ਕੇਸ ਦੇ?
ਉਹਦੇ ਵਿੱਚ ਚੱਲ ਰਹੀ ਹੈ ਸਾਡੀ ਤਫਤੀਸ਼, ਉਹਦੇ ਵਿੱਚ ਅਗਲੀ।
ਠੀਕ ਹੈ।
Thank you.
Thank you.
Lucky.